ਅਯੁੱਧਿਆ ਵਿੱਚ ਤਿਆਰ ਕੀਤੇ ਜਾ ਰਹੇ ਵਿਸ਼ਾਲ ਰਾਮ ਮੰਦਰ ਦੀ ਸਥਾਪਨਾ ਦਾ ਜਿਵੇਂ-ਜਿਵੇਂ ਸਮਾਂ ਨੇੜੇ ਆ ਰਿਹਾ ਹੈ, ਉਵੇਂ-ਉਵੇਂ ਹੀ ਲੋਕਾਂ ਦੇ ਵਿੱਚ ਉਸ ਦਾ ਕਰੇਜ਼ ਵੀ ਵੇਖਣ ਨੂੰ ਮਿਲ ਰਿਹਾ ਹੈ। ਅਜਿਹਾ ਇੱਕ ਮਾਮਲਾ ਫਗਵਾੜਾ ਵਿਖੇ ਸਾਹਮਣੇ ਆਇਆ, ਜਿੱਥੇ ਫਗਵਾੜਾ ਅਰਦਾਸ ਵੈਲਫੇਅਰ ਦੇ ਵੱਲੋਂ ਭਗਵਾ ਮਾਰਚ ਕੱਢਿਆ ਗਿਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਸ਼ਿਰਕਤ ਕੀਤੀ ਅਤੇ ਸ਼੍ਰੀ ਰਾਮ ਮੰਦਰ ਦੀ ਪਾਲਕੀ ਕੱਢੀ। ਇਸ ਮੌਕੇ ਤੇ ਫੁੱਲਾਂ ਦੀ ਲੋਕਾਂ ਦੇ ਵੱਲੋਂ ਵਰਖਾ ਵੀ ਕੀਤੀ ਗਈ। ਦੱਸ ਦਈਏ ਕਿ ਇਸ ਮੌਕੇ ਤੇ ਵਿਧਾਇਕ ਫਗਵਾੜਾ ਬਲਵੀਰ ਸਿੰਘ ਧਾਲੀਵਾਲ, ਵਿਧਾਇਕ ਜਲੰਧਰ ਛਾਉਣੀ ਸਰਦਾਰ ਪ੍ਰਗਟ ਸਿੰਘ ਤੇ ਭਾਜਪਾ ਦੇ ਕਈ ਸੀਨੀਅਰ ਆਗੂ ਵੀ ਮੌਜੂਦ ਰਹੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ।
ਅੱਜ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਭਗਵਾ ਮਾਰਚ ਸ਼੍ਰੀ ਪ੍ਰਭੂ ਰਾਮ ਦੀ ਅਯੁੱਧਿਆ ਦੇ ਵਿੱਚ ਜਿਹੜਾ ਪ੍ਰਭੂ ਰਾਮ ਜੀ ਦਾ ਸਥਾਨ ਮਿਲਿਆ, ਉਹਦੀ ਖੁਸ਼ੀ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਫਗਵਾੜਾ ਦੇ ਬਾਜ਼ਾਰਾਂ ਦੇ ਵਿੱਚ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਕੱਢਿਆ ਗਿਆ, ਜਿਸ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ, ਮੈਂ ਪੋਲੀਟੀਕਲ ਪਾਰਟੀਆਂ ਨਹੀਂ ਕਹੂੰਗਾ, ਉਹ ਸਾਰੇ ਭਰਾ ਬਣ ਕੇ ਇੱਕ ਅੱਜ ਧਾਰਮਿਕ ਸਾਰਾ ਜੱਥਾ ਨਾਲ ਹੋ ਕੇ ਤੁਰਿਆ ਵਾ ਤੇ ਉਹਨਾਂ ਨੇ ਸਾਰਿਆਂ ਨੇ ਇੱਕ ਸਾਂਝੀ ਬਾਤ ਦਾ ਸੰਦੇਸ਼ ਦਿੱਤਾ ਵਾ। ਤੇ ਮੈਂ ਸਾਰੇ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਆਏ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਹੈ ਔਰ ਕੱਲੇ ਕੱਲੇ ਇਨਸਾਨ ਦਾ ਧੰਨਵਾਦ ਕਰਦਾ ਜਿਹੜਾ ਇਸ ਭਗਵਾ ਮਾਰਚ ਦੇ ਵਿੱਚ ਆਇਆ। ਸਾਡੀ ਅਰਦਾਸ ਵੈਲਫੇਅਰ ਸੁਸਾਇਟੀ ਦੇ ਸਿਰ ਮੱਥੇ ਆ। ਜੈ ਸ਼੍ਰੀ ਰਾਮ।
ਤੁਮਰੇ ਭਜਨ ਰਾਮ ਕੋ ਪਾਵੇ, ਜਨਮ ਜਨਮ ਕੇ ਦੁਖ ਬਿਸਰਾ। ਅੰਤ ਕਾਲ ਰਘੁਬਰ ਪੁਰ ਜਾਈ, ਜਹਾਂ ਜਨਮ ਹਰਿ ਭਗਤ ਪਾਈ। ਔਰ ਦੇਵਤਾ ਚਿਤ ਨਾ ਧਰੇ, ਹਨੁਮਤ ਸੇਈ ਸਰਬ ਸੁਖ ਕਰੇ। ਸੰਕਟ ਕਟੇ ਮਿਟੇ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਰਾਮ ਮੰਦਿਰ ਨੂੰ ਲੈ ਕੇ ਭਗਵਾ ਯਾਤਰਾ ਕੱਢੀ ਜਾ ਰਹੀ ਹੈ ਅੱਜ ਫਗਵਾੜੇ ਦੇ ਵਿੱਚ?
पहले तो सभी भारतवासियों को बहुत बहुत शुभकामनाएं, बहुत बहुत बधाई कि राम मंदिर का निर्माण जो इतने वर्षों से रुका हुआ था और वो कार्य निर्माण होके 22 जनवरी को 11 बजे से लेके 1 बजे तक वो उसका प्राण प्रतिष्ठा रखा गया है। और जैसा कि हमारे यहाँ पे पंजाब के अंदर जिला होशियारपुर फगवाड़ा के अंदर बॉबी जोशी जी के द्वारा यूथ को सनातन के साथ जोड़ने का जो एक बहुत बढ़िया प्रयास है, क्योंकि लोगों का कहना है कि धार्मिक स्थानों पर, धार्मिक स्थलों पर जो बूढ़े बुजुर्ग ही आते हैं, लेकिन यहाँ पे जो आप देख सकते हैं जिस तरह लोगों का और यूथ का, खासकर युवाओं का जो कनेक्टिविटी इनके साथ है, यूथ को जोड़ने का, वो बहुत ही शुभ है। और जैसे कि ये फगवाड़े के अंदर बहुत अच्छा कार्यक्रम और देश के हर कोने में, हर जिलों में, नगर में, बस्तियों में, प्रत्येक मंदिरों में किए जा रहे हैं। तो हम यही अरदास करते हैं सभी लोग 22 जनवरी को 11 बजे से 1 बजे के बीच में अपने घरों पर, दुकानों में, मंदिरों में दीपमाला करें, भजन करें, कीर्तन करें और फूल प्रसाद अर्पित करें।
ਹਾਂਜੀ ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਭਗਵਾ ਯਾਤਰਾ ਕੱਢੀ ਜਾ ਰਹੀ ਹੈ ਰਾਮ ਮੰਦਿਰ ਨੂੰ ਲੈ ਕੇ?
ਆਪਣੇ ਫਗਵਾੜਾ ਸ਼ਹਿਰ ਵਿੱਚ ਜਿਹੜੀ ਹੈਗੀ ਹੈ ਭਗਵਾ ਯਾਤਰਾ ਜਿਹੜੀ ਹੈਗੀ ਆ, ਉਹਦਾ ਆਯੋਜਨ ਕੀਤਾ ਗਿਆ ਹੈਗਾ ਔਰ ਉਹਦੇ ਵਿੱਚ ਬੌਬੀ ਜੀ ਵੱਲੋਂ ਜਿਹੜਾ ਸਾਥੀਆਂ ਸਮੇਤ ਜਿਹੜਾ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਹੈਗੇ ਅੱਜ ਰਾਮ ਭਗਤ ਇਕੱਠੇ ਹੋ ਕੇ ਜਿਹੜੀ ਹੈਗੀ ਯਾਤਰਾ ਦੇ ਵਿੱਚ ਆਪਣਾ ਹਿੱਸਾ ਲੈ ਰਹੇ ਹੈਗੇ ਨੇ ਔਰ ਉਹਦੇ ਵਿੱਚ ਮੈਂ ਸਾਰੇ ਹੀ ਜਿੱਥੇ ਜਿੰਨੇ ਰਾਮ ਭਗਤ ਆਏ ਆ, ਉਹਨਾਂ ਸਾਰਿਆਂ ਦਾ ਪ੍ਰਭੂ ਰਾਮ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਉਹਨਾਂ ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ, ਕਿਉਂਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਹੀ ਜਿਹੜੀ ਹੈਗੀ ਆ ਝੂਠ ਤੇ ਜਿਹੜੀ ਸੱਚਾਈ ਦੀ ਜਿੱਤ ਹੋਈ ਸੀਗੀ।
ਓਏ ਡਰੋਨ ਵਾਲਾ ਕਿੱਥੇ ਆ ਮੁੰਡਾ? ਓਏ ਡਰੋਨ ਵਾਲਾ ਕਿੱਥੇ ਆ? ਡਰੋਨ ਡਰੋਨ ਉਹਨੂੰ ਕਰ ਫੋਨ ਵਿੱਚ ਸਨੀ।
ਤੇ ਇਸ ਕਰਕੇ ਅੱਜ ਆਪਾਂ ਦੇਖੀਏ ਤਾਂ ਸਾਰੀ ਦੁਨੀਆ ਵਿੱਚ ਜਿਹੜੇ ਹੈਗੇ ਬਹੁਤ ਹੀ ਰਾਮ ਭਗਤਾਂ ਦੇ ਜਿਹੜੇ ਹੈਗੇ, ਪ੍ਰਭੂ ਰਾਮ ਭਗਤਾਂ ਦੇ ਜਿਹੜੇ ਹੈਗੇ ਦਿਲਾਂ ਵਿੱਚ ਬਹੁਤ ਹਰਸ਼ੋਲਾਸ ਹੈਗੀ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਅਯੋਧਿਆ ਦੇ ਵਿੱਚ ਜਿਹੜਾ ਮੰਦਰ ਦਾ ਜਿਹੜਾ ਹੈਗਾ ਪਲਾਨ ਜਾ ਰਿਹਾ ਹੈਗਾ, ਉਹਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਵਿੱਚ ਜਾਣਗੇ ਔਰ ਫਗਵਾੜੇ ਵਿੱਚ ਵੀ ਬਹੁਤ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਸ਼ਰਧਾਲੂ ਜਾਣਗੇ।
ਹੈਲੋ, ਅਸੀਂ ਪਿੱਛੇ ਆ ਇੱਧਰ ਧਾਲੀਵਾਲ ਸਾਹਿਬ, ਪਿੱਛੇ ਵੀ ਜੱਥਾ ਬਹੁਤ ਆ ਗਏ, ਆ ਗਏ, ਆ ਗਏ, ਆ ਗਏ। ਉਹ ਡਰੋਨ ਵਾਲੇ ਨੂੰ ਕਰ ਚ ਸਨੀ ਜਸਵਾਲ ਨੂੰ। ਸਾਹਿਬ, ਆਪਾਂ ਨੂੰ ਸਾਰਿਆਂ ਨੂੰ ਅੱਗੇ ਜਾਣਾ ਪੈਣਾ। ਆਜੋ।
ਇਸ ਦਿਨ ਅੱਜ ਦਿਨ ਨਵਾਂ ਸਾਲ ਵਾਲਾ ਦਿਨ ਵੀ ਹੈਗਾ ਤੇ ਮੈਂ ਆਪਣੇ ਵੱਲੋਂ ਸਾਰੇ ਫਗਵਾੜਾ ਵਾਸੀਆਂ ਨੂੰ ਅੱਜ ਦੇ ਦਿਨ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ।
ਸਾਂਪਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਭਗਵਾ ਯਾਤਰਾ ਦਾ ਹਿੱਸਾ ਬਣੇ ਹੋ, ਜਲਦ ਹੀ ਰਾਮ ਮੰਦਰ ਜਿਹੜਾ ਪੂਰਾ ਹੋਣ ਜਾ ਰਿਹਾ ਉਹਨਾਂ ਦਾ ਨਿਰਮਾਣ।
500 ਸਾਲ ਬਾਅਦ ਜਿਹੜਾ ਪ੍ਰਭੂ ਰਾਮ ਜੀ ਦਾ ਮੰਦਿਰ ਦਾ ਨਿਰਮਾਣ ਹੋਣ ਜਾ ਰਿਹਾ ਹੈ ਔਰ ਇਹਦੇ 'ਚ ਜਦੋਂ ਕਦੀ ਸਾਨੂੰ ਲੋਕ ਕਟਾਸ ਵੀ ਕਰਦੇ ਸੀ ਕਿ ਬਈ ਮੰਦਿਰ ਤੋਂ ਵਹੀਂ ਬਣਾਏਂਗੇ ਪਰ ਤਿਥੀ ਨਹੀਂ ਬਤਾਏਂਗੇ, ਇਹ ਕਰਕੇ ਕਟਾਸ ਵੀ ਕੀਤਾ ਜਾਂਦਾ ਸੀ। ਔਰ ਅੱਜ ਪ੍ਰਧਾਨ ਮੰਤਰੀ ਜੀ ਦੇ ਮਾਨਯੋਗ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਅੱਜ ਅਸੀਂ ਤਾਰੀਖ ਵੀ ਦੱਸਤੀ ਆ, ਜਗ੍ਹਾ ਵੀ ਦੱਸਤੀ ਆ ਔਰ ਉਹਦਾ ਭਵਿਆ ਨਿਰਮਾਣ ਕਿਹੋ ਜਿਹਾ ਹੋਣਾ ਉਹਦਾ ਨਕਸ਼ਾ ਵੀ ਦੇ ਦਿੱਤਾ। ਸੋ ਲੋਕਾਂ ਨੂੰ ਵਿੱਚ ਬਹੁਤ ਵੱਡਾ ਉਤਸ਼ਾਹ ਆ ਔਰ ਲੋਕ ਆਪਣਾ ਹਰ ਕਾਰਜ ਨੂੰ ਸ਼ੁਰੂ ਕਰਨ ਦੇ ਲਈ ਇਹ ਜਿਹੜਾ ਪ੍ਰਭੂ ਰਾਮ ਦੇ ਨਾਮ ਦੇ ਉੱਤੇ ਸ਼ੁਰੂ ਕਰਦੇ ਨੇ। ਜਿਹੜੀ ਨਵ ਵਰਸ਼ ਦੀ ਸ਼ੁਰੂਆਤ ਜਿਹੜੀ ਅੱਜ ਅੰਗਰੇਜ਼ੀ ਵਰਸ਼ ਦੀ ਸ਼ੁਰੂਆਤ ਕੀਤੀ ਹੈ, ਉਹਦੇ ਵਿੱਚ ਵੀ ਲੋਕਾਂ ਨੇ ਜਿਹੜਾ ਪ੍ਰਭੂ ਨਾਮ ਜਿਹੜਾ ਲੈ ਕੇ, ਪ੍ਰਭੂ ਰਾਮ ਦਾ ਨਾਮ ਲੈ ਕੇ ਇਹਦੀ ਸ਼ੁਰੂਆਤ ਕਰ ਰਹੇ। ਸੋ ਮੈਂ ਅਯੋਧਿਆ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਭੂ ਰਾਮ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਹੀ ਸਾਰਿਆਂ ਦੇ ਉੱਤੇ ਰੱਖੇ।
ਸਾਂਪਲਾ ਸਾਹਿਬ, ਸਿਆਸੀ ਤੌਰ ਤੇ ਕਾਫੀ ਚੀਜ਼ਾਂ ਦੇਖੀਆਂ ਜਾ ਰਹੀਆਂ ਸੀ। ਵਿਰੋਧੀ ਕਹਿੰਦੇ ਕਿ 2024 ਦੀਆਂ ਚੋਣਾਂ ਨੇ, ਜਨਵਰੀ ਦੇ ਮਹੀਨੇ ਦੇ ਵਿੱਚ 2024 ਦੇ ਵਿੱਚ ਕਿਉਂ ਨਿਰਮਾਣ ਕੀਤਾ ਜਾ ਰਿਹਾ?
ਦੇਖੋ ਜੀ, ਇਹ ਤਾਂ ਹਰ ਵਾਰੀ ਅੱਗੇ ਕਹਿੰਦੇ ਸੀ, ਕਦੀ ਕਹਿੰਦੇ ਸੀ ਰਾਮ ਮੰਦਿਰ ਦਾ ਹੁਣ ਨਾਂ ਨਹੀਂ ਲੈਂਦੇ, ਕਦੀ ਕਹਿੰਦੇ ਸੀ ਕਦੋਂ ਕਦੋਂ ਬਣਾਉਣਗੇ, ਹੁਣ ਕਹਿੰਦੇ ਕਿ 24 ਦੇ ਤਰੀਕੇ ਦੱਸ ਕੇ ਕਿਉਂ। ਇਹ ਤਾਂ ਲੋਕਾਂ ਨੂੰ ਬਹਾਨਾ ਚਾਹੀਦਾ ਹੈ। ਪ੍ਰਭੂ ਰਾਮ ਦਾ ਜਿਹੜਾ ਨਿਰਮਾਣ ਜਦੋਂ ਜਦੋਂ ਤੋਂ ਕੋਰਟ ਨੇ ਦੱਸਿਆ, ਉਸ ਤੋਂ ਬਾਅਦ ਜਿਹੜਾ ਕਿ ਬਣਾਉਣ ਦਾ ਜਿੰਨਾ ਸਮਾਂ ਚਾਹੀਦਾ ਸੀ ਉਸ ਸਮੇਂ ਦੇ ਵਿੱਚ ਜਿਹੜਾ ਰਹਿ ਕੇ ਉਹਨਾਂ ਨੇ ਬਣਾਇਆ। ਔਰ ਮਾਨਯੋਗ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਜਿੰਨੇ ਵੀ ਪ੍ਰੋਜੈਕਟ ਸ਼ੁਰੂ ਹੋਏ, ਉਹਨਾਂ ਨੇ 2 ਸਾਲ ਦੇ ਅੰਦਰ ਅੰਦਰ ਸਾਰੇ ਉਹਨਾਂ ਨੇ ਮਤਲਬ ਜ਼ਿਆਦਾ ਤੋਂ ਜ਼ਿਆਦਾ 1.5 ਸਾਲ 2 ਸਾਲ ਦਾ ਟਾਈਮ ਦਿੱਤਾ ਔਰ ਸਾਰਿਆਂ ਨੂੰ ਉਹਨਾਂ ਨੇ ਨਿਰਮਾਣ ਕਰਕੇ ਲੋਕਾਂ ਨੂੰ ਜਿਹੜਾ ਦੇ ਸੇਵਾ 'ਚ ਦਿੱਤਾ ਹੈ। ਔਰ ਇਹ ਵੀ ਇਹਦੇ ਤੇ ਵੀ ਉਹੀ ਕੀਤਾ ਹੈ ਉਹਨਾਂ ਨੇ। ਇਹ ਪ੍ਰਭੂ ਰਾਮ ਦਾ ਆਸ਼ੀਰਵਾਦ ਹੈ ਔਰ ਲੋਕ ਇਹਨੂੰ ਆਸ਼ੀਰਵਾਦ ਦੇ ਰੂਪ ਦੇ ਵਿੱਚ ਇਹਨੂੰ ਲੈਣ, ਨਾ ਕਿ ਇਹਨੂੰ ਰਾਜਨੀਤਿਕ ਰੂਪ 'ਚ। ਜਦੋਂ ਅਸੀਂ ਕਹਿੰਦੇ ਸੀ, ਉਹ ਕਹਿੰਦੇ ਸੀ ਤਰੀਕ ਨਹੀਂ ਬਤਾਏਂਗੇ, ਹੁਣ ਤਰੀਕ ਦੱਸੀ ਹੈ ਤਾਂ ਹੁਣ ਕਹਿੰਦੇ 24 'ਚ ਕਿਉਂ ਬਣਾਏਂਗੇ। ਇਹ ਤਾਂ ਇੱਕ ਰਾਜਨੀਤੀਕਰਨ ਇਹ ਨਹੀਂ ਕਰਨਾ ਚਾਹੀਦਾ। ਸਾਨੂੰ ਪ੍ਰਭੂ ਰਾਮ ਜੀ ਦਾ ਮੰਦਿਰ ਬਣ ਰਿਹਾ, ਉਹਦੇ ਪ੍ਰਤੀ ਆਪਣੀ ਸ਼ਰਧਾ ਵਿਅਕਤ ਕਰਨੀ ਚਾਹੀਦੀ।
ਹਾਂਜੀ ਸਰ, ਇੱਧਰ ਪਹੁੰਚੇ ਹੋ, ਭਗਵਾ ਯਾਤਰਾ ਦਾ ਹਿੱਸਾ ਬਣੇ ਹੋ, ਰਾਮ ਮੰਦਰ ਨੂੰ ਲੈ ਕੇ ਖਾਸ ਕਰ ਕੀ ਸੋਚਦੇ ਹੋ? ਕਿਉਂਕਿ ਹਾਂਜੀ।
ਭਗਵਾਨ ਰਾਮ ਤਾਂ ਸਦੀਆਂ ਤੋਂ ਲੋਕਾਂ ਦੇ ਦਿਲਾਂ 'ਚ ਵਸਦੇ ਆ। ਸੋ ਇਸ ਕਰਕੇ ਇਨਸਾਨੀਅਤ ਜਿਹੜੀ ਆ, ਉਹਦੇ ਲਈ ਭਗਵਾਨ ਰਾਮ ਜਿਹੜੇ ਹਮੇਸ਼ਾ ਖੜੇ ਆ ਔਰ ਅੱਜ ਹੋਰ ਵੀ ਖੁਸ਼ੀ ਦਾ ਦਿਨ ਹੈ ਔਰ ਇਹ ਜਿਹੜਾ ਇਹਦਾ ਮੈਂ ਹਿੱਸਾ ਬਣਿਆ ਔਰ ਮੈਨੂੰ ਲੱਗਦਾ ਕਿ ਹਰ ਇਨਸਾਨ ਨੂੰ ਇਸ ਸੋਚ ਦੇ ਉੱਤੇ ਪਹਿਰਾ ਦੇ ਕੇ ਅੱਗੇ ਵਧਣ ਦੀ ਜ਼ਰੂਰਤ ਹੈ ਤਾਂ ਕਿ ਇਹ ਸੋਚ ਜਿਹੜੀ ਵੱਧ ਸਕੇ।
ਕਿਉਂਕਿ ਪ੍ਰਗਟ ਸਿੰਘ ਜੀ, ਕਾਫੀ ਚੀਜ਼ਾਂ ਤੁਸੀਂ ਜਵਾਬ ਕਾਫੀ ਬਰੀਕੀ ਨਾਲ ਦਿੰਦੇ ਹੋ, ਕਿਉਂਕਿ ਰਾਮ ਮੰਦਰ ਨੂੰ ਇੱਕ ਸਿਆਸੀ ਪਾਰਟੀ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹਮੇਸ਼ਾ। ਅੱਜ ਕੀ ਸੋਚ ਰਹੇ ਹੋ?
ਮੈਂ ਇਹਨੂੰ ਬਿਲਕੁਲ ਸਿਆਸਤ ਨਹੀਂ ਗਿਣਦਾ। ਉਹ ਇਸ ਕਰਕੇ ਨਹੀਂ ਗਿਣਦਾ ਕਿਉਂਕਿ ਸਦੀਆਂ ਤੋਂ ਭਗਵਾਨ ਰਾਮ ਤਾਂ ਲੋਕਾਂ ਦੇ ਦਿਲਾਂ 'ਚ ਵਸਦੇ ਆ। ਸੋ ਇਹਨੂੰ ਮੈਨੂੰ ਲੱਗਦਾ ਜੋੜਨਾ ਵੀ ਨਹੀਂ ਚਾਹੀਦਾ। ਇਹ ਤਾਂ ਭਗਵਾਨ ਰਾਮ ਦੀ ਪ੍ਰਤਿਭਾ ਨੂੰ ਛੋਟਾ ਕਰਨ ਵਾਲੀ ਗੱਲ ਆ। ਰਾਦਰ ਅਸੀਂ ਤਾਂ ਉਹਨੂੰ ਵੱਡਾ ਕਰੀਏ ਤਾਂ ਕਿ ਇਹ ਜਿਹੜੀ ਫਿਲਾਸਫੀ ਆ, ਕੋਈ ਵੀ ਫਿਲਾਸਫੀ ਹੁੰਦੀ ਆ, ਉਹ ਦੁਨੀਆ ਦੇ ਉੱਤੇ ਜਿਹੜੀ ਵੱਧ ਸਕੇ।
ਪਰ ਲੋਕੀ ਸਵਾਲ ਚੱਕਦੇ ਆ ਕਿ 2024 ਦੇ ਵਿੱਚ ਔਰ ਵੀ ਜਨਵਰੀ ਦੇ ਵਿੱਚ ਹੀ ਕਿਉਂ ਇਹਦਾ ਨਿਰਮਾਣ ਕੀਤਾ ਗਿਆ?
ਦੇਖੋ, ਇਹਨੂੰ ਕਿਸੇ ਵੀ ਰੰਗਤ ਦੇ ਵਿੱਚ ਦੇਖਿਆ ਜਾ ਸਕਦਾ, ਪਰ ਜਿਹੜੀ ਭਗਵਾਨ ਦੀ ਪ੍ਰਤਿਭਾ ਹੁੰਦੀ ਆ, ਇਹ ਕਿਸੇ ਪਾਰਟੀ ਤੱਕ, ਕਿਸੇ ਇਨਸਾਨ ਤੱਕ ਸੀਮਤ ਨਹੀਂ ਹੁੰਦੀ।
ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਹੀ ਆ।
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਅੱਜ ਵੀ ਜਿਹੜਾ ਪ੍ਰਦਰਸ਼ਨ ਜਿਹੜਾ ਹੋਇਆ, ਮੈਨੂੰ ਲੱਗਦਾ ਸੁਸਾਇਟੀ ਅਰਦਾਸ ਵੈਲਫੇਅਰ ਸੁਸਾਇਟੀ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਇਸੇ ਤਰ੍ਹਾਂ ਹੀ ਜਿਹੜੀ ਲੋਕਾਂ ਦਾ ਸਮੂਹ ਹੈਗਾ, ਉਹ ਇਹਨੂੰ ਅੱਗੇ ਜਿਹੜਾ ਉਹ ਵਧਾਉਂਦਾ ਰਹੇ।
ਅਰਦਾਸ ਵੈਲਫੇਅਰ ਸੁਸਾਇਟੀ।